ਜੀ, ਆਪ ਸਭ ਜੀ ਦਾ ਮੇਰੇ multivideo channel ਤੇ ਸਵਾਗਤ ਹੈ। ਮੈਂ ਅੱਜ ਬਣਾਉਣ ਜਾ ਰਹੀ ਹਾਂ ਜੀ ਭਰ ਕੇ ਕਰੇਲੇ। ਘੰਟੇ ਦੋ ਘੰਟੇ ਲਈ ਇਹਨਾਂ ਨੂੰ ਨਮਕ ਲਾ ਕੇ ਧੁੱਪੇ ਰੱਖ ਦੇਵਾਂਗੇ ਤਾਂ ਕਿ ਇਹਨਾਂ ਦੀ ਕਕੌੜ ਵਗੈਰਾ ਸਾਰੀ ਨਿਕਲ ਜਾਵੇ। ਹਾਂਜੀ, ਕਰੇਲਿਆਂ ਨੂੰ ਦੋ ਤਿੰਨ ਘੰਟੇ ਦੀ ਧੁੱਪ ਲਵਾਉਣ ਤੋਂ ਬਾਅਦ ਇਹਨਾਂ ਨੂੰ ਮੈਂ ਧੋ ਰਹੀ ਹਾਂ ਜੀ, ਕਿਉਂਕਿ ਨਮਕ ਵਗੈਰਾ ਲੱਗਾ ਸੀਗਾ ਨਾ, ਉਹ ਸਾਰਾ ਨਿਕਲ ਜੇਗਾ। ਵਧੀਆ ਵਾ ਇਹਦਾ ਕਰੇਲਿਆਂ ਦਾ ਛਿਲਕੜ, ਉਹ ਵੀ ਮੈਂ ਪੌਣੀ 'ਚ ਪਾ ਕੇ ਧੋ ਲਵਾਂਗੀ, ਨਹੀਂ ਤਾਂ ਸਾਰੇ ਛਿਲਕੜ ਫਸ ਜਾਣਗੇ ਜੀ। ਠੀਕ ਹੈ, ਨਮਕ ਵਗੈਰਾ ਇਹਨਾਂ ਦਾ ਨਿਕਲ ਜੂ, ਨਾਲੇ ਕੌੜਾਪਣ ਜਿਹੜਾ ਹੁੰਦਾ ਉਹ ਨਮਕ ਦੇ ਨਾਲ ਨਿਕਲ ਜਾਂਦਾ ਜੀ। ਇਹਨਾਂ ਨੂੰ ਮੈਂ ਪਿਆਜ਼ਾਂ ਦੇ ਵਿੱਚ ਮਿਲਾ ਕੇ ਕਰੇਲਿਆਂ ਦੇ ਵਿੱਚ ਹੀ ਭਰ ਲਵਾਂਗੀ ਜੀ। ਕਰੇਲੇ ਜਿਹੜਾ ਵੀ ਬਹੁਤ ਘੱਟ ਕੌੜੇ ਬਣਦੇ, ਨਾਰਮਲ ਜੀ, ਬੱਚੇ ਵੀ ਮੇਰੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਤਿਆਰ ਕਰਨ ਲਈ ਮੈਂ ਪਾਈਆਂ ਜੀ ਮਿਰਚਾਂ, ਦੋ ਆਲੂ ਔਰ ਦੋ ਤਿੰਨ ਪਿਆਜ਼ ਔਰ ਟਮਾਟਰ। ਇਹਨਾਂ ਨੂੰ ਹੁਣ ਮੈਂ ਗ੍ਰਾਈਂਡ ਕਰਾਂਗੀ ਜੀ ਮਿਕਸੀ ਦੇ ਵਿੱਚ। ਹਾਂਜੀ, ਇਹ ਮੈਂ ਆਪਣਾ ਗ੍ਰਾਈਂਡ ਕਰ ਲਿਆ ਜੀ ਇਹਨਾਂ ਸਾਰੀਆਂ ਚੀਜ਼ਾਂ ਨੂੰ। ਹੁਣ ਮੈਂ ਪਾਵਾਂਗੀ ਜੀ ਨਮਕ ਸਵਾਦ ਅਨੁਸਾਰ। ਹਾਂਜੀ, ਪਾਵਾਂਗੀ ਜੀ ਗਰਮ ਮਸਾਲਾ, ਜੀਰਾ, ਹਲਦੀ ਔਰ ਵਿੱਚ ਪਾਵਾਂਗੀ ਜੀ ਚਾਟ, ਓ ਸੌਰੀ, ਆਮਚੂਰ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੀ, ਫਿਰ ਇਹਨਾਂ ਦੀ ਸਟਫਿੰਗ ਕਰਾਂਗੀ ਜੀ। ਹਾਂਜੀ, ਹੁਣ ਇਹਨਾਂ ਦੀ ਮੈਂ ਜੀ ਸਟਫਿੰਗ ਕਰਦੀ ਪਈ ਕਰਨ ਲੱਗੀ ਹਾਂ।
ਧਾਗੇ ਨਾਲ ਮੈਂ ਇਹ ਤਾਂ ਲਪੇਟ ਰਹੀ ਹਾਂ ਜੀ, ਕਿਉਂਕਿ ਇਹਦੇ ਵਿੱਚ ਫਿਰ ਮਸਾਲਾ ਨਹੀਂ ਨਿਕਲਦਾ। ਇਹਦੇ ਨਾਲ ਇਹ ਕਰੇਲੇ ਦਾ ਜਿਹੜਾ ਟੇਸਟ ਹੈ ਵਧੀਆ ਹੋ ਜਾਂਦਾ ਜੀ। ਹੁਣ ਜੀ ਇਹਨਾਂ ਦੀ ਮੈਂ ਪਲਟੀ ਮਰਵਾਵਾਂਗੀ। ਕਰੇਲੇ ਮੇਰੇ ਬਣ ਕੇ ਹੋ ਚੁੱਕੇ ਨੇ ਜੀ ਤਿਆਰ। ਵੇਖੋ ਕਿੰਨਾ ਸੋਹਣਾ ਕਲਰ ਹੈ ਔਰ ਕਿੰਨੇ ਵਧੀਆ ਬਣੇ ਹਨਾ। ਇਸ ਤਰ੍ਹਾਂ ਜਿੱਦਾਂ ਮੈਂ ਤਰੀਕੇ ਨਾਲ ਬਣਾਏ, ਇਸ ਤਰ੍ਹਾਂ ਬਣਾਓਗੇ ਤੇ ਬਹੁਤ ਹੀ ਘੱਟ ਕੌੜ ਆਊਗੀ। ਚਲੋ ਵੇਖੋ ਜੀ, ਕੌੜੀ ਚੀਜ਼ ਵਾ ਤੇ ਉਹਨੇ ਕੌੜੀ ਹੀ ਬਣਨਾ, ਬਟ ਇੰਨੀ ਕੌੜ ਨਹੀਂ ਹੁੰਦੀ ਕਿ ਉਹਨੂੰ ਬੱਚੇ
ਨਾ ਖਾ ਸਕਣਗੇ। ਮੇਰੇ ਬੱਚੇ ਵੀ ਬਹੁਤ ਹੀ ਮਜ਼ੇ ਨਾਲ ਖਾਂਦੇ ਨੇ। ਤੁਸੀਂ ਵੀ ਇਸ ਤਰੀਕੇ ਨਾਲ ਕਰੇਲੇ ਬਣਾਓ ਤੇ ਆਪਣੇ ਬੱਚਿਆਂ ਨੂੰ ਵੀ ਖਿਲਾਓ, ਹਨਾ। ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਆਪ ਜੀ ਨੇ ਬਹੁਤ ਹੀ ਕੀਮਤੀ ਸਮਾਂ ਮੇਰੀ ਵੀਡੀਓ ਨੂੰ ਦੇਖਣ ਤੇ ਲਾਇਆ। ਆਪ ਜੀ ਦਾ ਲੱਖ ਲੱਖ ਸ਼ੁਕਰ ਹੈ ਔਰ ਧੰਨਵਾਦ ਹੈ ਆਪ ਜੀ ਦਾ। ਕਿ ਜੋ ਵੀ ਭੈਣਾਂ ਜਾਂ ਕੋਈ ਵੀ ਭੈਣ ਭਰਾ ਦੇਖ ਰਿਹਾ ਮੇਰੀ ਵੀਡੀਓ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪ ਜੀ ਦੇ ਸਪੋਰਟ ਦੀ ਲੋੜ ਹੈ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।